ਸਰ, ਕੀ ਕਹਿਣਾ ਚਾਹੁੰਦੇ? ਇੱਕ ਮਾਮਲਾ ਸਾਹਮਣੇ ਆਇਆ ਵੀ ਪੁਲਿਸ ਤੇ ਐਲੀਗੇਸ਼ਨ ਲੱਗੇ ਹੈਗੇ ਪੁਲਿਸ ਥਾਣਾ ਰੂੜੇਕੇ ਕਲਾਂ ਦੇ ਐਸਐਚਓ ਤੇ ਨੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਹੈ ਵੀ ਥਾਣਾ ਰੂੜੇਕੇ ਦੇ ਵਿੱਚ ਇੱਕ 90/25 ਮੁਕੱਦਮਾ ਦਰਜ ਹੋਇਆ। ਜਿਹੜੀ ਉਹ ਬੀਬੀ ਨੇ ਐਲੀਗੇਸ਼ਨ ਲਾਏ ਆ, ਉਹਦਾ ਘਰ ਵਾਲਾ ਉਹਦੇ ਵਿੱਚ ਮੇਨ ਦੋਸ਼ੀ ਹੈ, ਮੁੱਖ ਦੋਸ਼ੀ ਹੈ। ਉਹਦੇ ਵਿੱਚ ਦੋ ਕੁ ਦੋਸ਼ੀ ਐਸਐਚਓ ਨੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਦੇ ਘਰੇ ਵੀ ਰੇਡ ਕੀਤਾ ਸੀ, ਇਹ ਘਰੋਂ ਭੱਜੇ ਹੋਏ ਆ। ਤਾਂ ਹੁਣ ਇਹ ਆ ਵੀ ਮੋਟੇ ਲਫ਼ਜ਼ਾਂ 'ਚ ਇਹ ਕਹਿ ਸਕਦੇ ਆ ਵੀ ਉਹ ਆਪਣੀ ਗ੍ਰਿਫਤਾਰੀ ਤੋਂ ਬਚਣ ਲਈ, ਪੁਲਿਸ ਤੇ ਪ੍ਰੈਸ਼ਰ ਪਾਉਣ ਲਈ ਇਹ ਟੈਕਟਿਕਸ ਵਰਤ ਰਹੀ ਹੈ। ਹੋਰ ਉਹਦੇ ਵਿੱਚ ਕੋਈ ਨਹੀਂ। ਇਹ ਅੱਜ ਮੈਂ ਪਤਾ ਲਿਆ ਸੀਗਾ, 11 ਕੁ ਵਜੇ, 11, 11:30 ਵਜੇ ਇੱਕ ਪ੍ਰਧਾਨ ਜੀ ਦੇ ਨਾਲ ਆਏ ਸੀਗੇ ਥਾਣੇ ਤੇ ਉਸ ਟਾਈਮ ਇਹਨਾਂ ਨੇ ਥੋੜ੍ਹੀ ਬਹੁਤੀ ਪੁੱਛਗਿੱਛ ਕੀਤੀ। ਪੁੱਛਗਿੱਛ ਕਰਨ ਤੋਂ ਦੌਰਾਨ ਉੱਥੇ ਕੋਈ ਧਰਨਾ ਲੱਗਾ ਹੋਇਆ ਸੀ ਥਾਣੇ ਦੇ ਬਾਹਰ ਹੀ ਤੇ ਕੋਈ 150 ਬੰਦੇ ਇਕੱਠੇ ਸੀਗੇ ਤੇ ਐਸਐਚਓ ਦੇ ਨਾਲ ਇੱਥੋਂ ਹੋਰ ਫੋਰਸ ਭੇਜੀ ਆ, ਉਹ ਉੱਥੇ ਰੁੱਝੇ ਹੋਏ ਸੀਗੇ। ਤਾਂ ਇਹਨੂੰ ਉਹ ਪ੍ਰਧਾਨ ਜੀ ਦੇ ਨਾਲ ਇੱਕ ਲੜਕਾ ਆਇਆ ਸੀ ਕੋਈ ਗੁਰਜੀਤ ਸਿੰਘ ਨਾਂ ਦਾ, ਉਹ ਆਪਣਾ ਨਾਲ ਲੈ ਕੇ ਚਲਾ ਗਿਆ। ਸਹੀ ਸਲਾਮਤ ਥਾਣੇ 'ਚੋਂ ਗਏ ਔਰ ਉਹ ਕੈਮਰਿਆਂ ਦੇ ਵਿੱਚ ਰਹੀ ਹੈ। ਮਤਲਬ ਜਦੋਂ ਆਈ ਆ ਉਦੋਂ ਵੀ ਤੇ ਜਦੋਂ ਗਈ ਆ ਉਦੋਂ ਵੀ, ਮਤਲਬ ਉਹਨੂੰ ਕਿਸੇ ਨੇ ਕੁੱਟਮਾਰ ਨਹੀਂ ਕੀਤੀ। ਉਹ ਸਿਰਫ ਇਹ ਆ ਵੀ ਪੁਲਿਸ ਤੇ ਪ੍ਰੈਸ਼ਰ ਪਾਉਣ ਨੂੰ ਇਹੋ ਜਿਹੇ ਹੱਥ ਕੰਡੇ ਵਰਤਦੀ ਹੈ।
ਸਰ, ਜਿਵੇਂ ਦੇਖਿਆ ਜਾ ਰਿਹਾ, ਪ੍ਰੈਸ਼ਰਾਈਜ਼ ਕਰਨ ਨੂੰ ਲੈ ਕੇ ਕਿ ਕੋਈ ਪੁਲਿਸ ਵੱਲੋਂ ਐਕਸ਼ਨ ਵੀ ਲਿੱਤਾ ਜਾਵੇਗਾ ਇਸ ਨੂੰ ਲੈ ਕੇ ਸਰ, ਜੇ ਬੰਦਾ?
ਹਾਲ ਦੀ ਘੜੀ ਇਹਨਾਂ ਦੇ ਮੁਕੱਦਮਾ ਦਰਜ ਹੈ, ਦੇਖਾਂਗੇ ਇਹਨਾਂ ਦਾ ਕੀ ਅੱਗੇ ਕਰਨਾ ਸੀ। ਇਹਨਾਂ ਦੇ ਜੋ ਬਣਦਾ ਹੈ ਉਹ ਜ਼ਰੂਰ ਕਰਾਂਗੇ।
ਸਰ, ਪਹਿਲਾਂ ਵੀ ਇਹਨਾਂ ਵੱਲੋਂ ਕੋਈ ਸ਼ਿਕਾਇਤਾਂ ਕੀਤੀਆਂ ਗਈਆਂ ਇਸ ਤਰ੍ਹਾਂ ਦੀਆਂ ਕੋਈ?
ਇਹ ਜਿਹੜਾ ਇਹਦਾ ਘਰ ਵਾਲਾ ਉਹ ਸ਼ਰਾਰਤੀ ਜਿਹਾ ਬੰਦਾ ਹੈ। ਉਹ ਸਾਰੇ ਪਿੰਡ ਦੇ ਵਿੱਚ ਕੋਈ ਨਾ ਕੋਈ ਸ਼ਰਾਰਤਬਾਜ਼ੀ ਕਰਦਾ ਰਹਿੰਦਾ ਹੈ। ਇਹਦੇ ਖਿਲਾਫ ਕਾਫੀ ਸ਼ਿਕਾਇਤਾਂ ਆਈਆਂ, ਬਟ ਉਹ ਕੋਈ ਪਿੰਡ ਲੈਵਲ ਤੇ, ਪੰਚਾਇਤ ਲੈਵਲ ਤੇ ਨਿਬੜ ਨੁਬੜ ਜਾਂਦੀਆਂ ਰਹੀਆਂ। ਪਰ ਕਿ ਇਹਦੇ ਪੁਰਾਣਾ ਰਿਕਾਰਡ ਇਹਦਾ ਮੈਂ ਕਢਾ ਰਿਹਾ, ਪਰ ਥੋੜ੍ਹਾ ਜਿਹਾ ਦੱਸਿਆ ਸੀ ਮੈਨੂੰ ਉਹਨਾਂ ਨੇ, ਇਹਦੇ ਖਿਲਾਫ ਕਾਫੀ 6-7 ਮੁਕੱਦਮੇ ਆ ਔਰ ਇਹ ਨਟੋਰੀਅਸ ਪਰਸਨ ਹੈ।